ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸੂਦਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਖੂ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਸੂਦਾ, ਭੂਤੀ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੂਦਾ ਕਰਨੀ ਆ। ਮੱਖੂ ਕਸਬਾ ਹੈਗਾ ਦੋਸਤੋ, ਸ਼ਹਿਰ ਮੱਖੂ ਲੱਗਦਾ। ਵੀਰ ਮੋਹਰ ਸਿੰਘ ਦੇ ਕੋਲ ਆਏ ਆ ਦੋਸਤੋ। ਇੱਕ ਪਹਿਲਾਂ ਵੀਡੀਓ ਆਪਾਂ ਪਾਈ ਸੀ ਇਸ ਘਰੋਂ। ਪਸ਼ੂ ਵਪਾਰ ਦਾ ਵੀਰ ਕੰਮ ਕਰਦਾ, ਕੋਈ ਦੋ ਨਗ ਤਿੰਨ ਨਗ ਇਕੱਠੇ ਹੁੰਦੇ ਆ ਤੇ ਫਿਰ ਬਿਲਕੁਲ ਜਿਹੜੇ ਆ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਅੱਜ ਇਸ ਕਵਰੇਜ ਦੇ ਵਿੱਚ, ਇਸ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਉਣੇ ਆ। ਇੱਕ ਜਰਸੀ ਅੰਗ ਦੇ ਵਿੱਚ ਦੋਸਤੋ ਵੈੜ ਦਿਖਾਵਾਂਗੇ, ਸੂਈ ਸਵਾਈ ਆ। ਇੱਕ ਕ੍ਰੋਸ ਅੰਗ ਦੇ ਵਿੱਚ ਤੁਹਾਨੂੰ ਵੈੜ ਦਿਖਾ ਦਾਂਗੇ, ਗੱਭਣ ਤਿਆਰੀ ਵਾਲੀ ਵੈੜ ਆ, ਠੀਕ ਆ ਜੀ। ਕੁਝ ਕੁ ਦਿਨ ਸਮਾਂ ਬਾਕੀ ਹੈ ਇਹਦਾ ਸੂਣ ਦੇ ਵਿੱਚ। ਉਹ ਡਿਟੇਲ ਆਪਾਂ ਵੀਰ ਮੋਹਰ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 5 ਮਈ ਤੇ ਸਮਾਂ ਕੋਈ ਮਾਰਨਿੰਗ ਦੇ 10 ਵਜੇ ਦਾ। ਬਾਕੀ ਦੋ ਨਗ ਨੇ, ਜਿਹੜਾ ਕੋਈ ਵੀਰ ਗੱਭਣ ਪਸ਼ੂ ਤੇ ਆ ਰਿਹਾ ਤੇ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਜਿਹੜਾ ਕੋਈ ਵੀਰ ਸੂਇਆ ਸੋਇਆ ਪਸ਼ੂ ਲੈ ਕੇ ਜਾਊਗਾ, ਉਹ ਦੋ ਟਾਈਮ ਚੋਲੋ ਚਾਹੇ ਇੱਕ ਟਾਈਮ ਚੋ ਕੇ ਤਸੱਲੀ ਆ, ਉਹ ਵੀ ਆਪਣੀ ਯਕੀਨੀ ਬਣਾ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਮੋਹਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੇ?
ਹਾਂਜੀ, ਵਧੀਆ ਵੀਰ ਜੀ, ਵਧੀਆ ਜੀ।
ਅੱਛਾ ਵੀਰ ਮੋਹਰ ਸਿੰਘ, ਜਿੱਦਾਂ ਆਪਾਂ ਦੱਸਿਆ ਵੀ ਪਸ਼ੂ ਆਪਣੇ ਕੋਲ ਕੋਈ ਇੱਕ ਇੱਕ, ਦੋ ਨਗ, ਤਿੰਨ ਨਗ ਜਦੋਂ ਇਕੱਠੇ ਹੁੰਦੇ ਆ ਤੇ ਆਪਾਂ ਮਨ ਕਰਦਾ ਵੀ ਆਪਾਂ ਵੀਰਾਂ ਭੈਣ ਭਰਾਵਾਂ ਸੱਜਣਾਂ ਦੇ ਸਾਹਮਣੇ ਪੇਸ਼ ਕਰ ਦਈਏ।
ਹਾਂਜੀ ਵੀਰ ਜੀ, ਆਪਾਂ ਜਦੋਂ ਕੋਈ ਘਰਾਂ ਜਾ ਕੇ ਨਗ ਲਿਆਈਦੇ ਇੱਕ ਇੱਕ ਇਕੱਠਾ ਕਰਕੇ ਦੋ ਦੋ, ਜੇ ਆਪਣੇ ਕੋਲ ਕੋਈ ਗਾਹਕ ਆ ਜਾਂਦਾ ਉਸੇ ਘੜੀ ਵੇਚ ਦਈਦੇ ਆ।
ਠੀਕ ਆ।
ਤੇ ਜੇ ਨਾ ਤੇ ਆਪਾਂ ਇਸ ਤਰ੍ਹਾਂ ਤੁਹਾਡੇ ਕੋਲ ਵੀਡੀਓ ਪਵਾ ਕੇ ਤੇ ਡੰਗਰ ਵੀ ਸਾਫ ਸੁਥਰਾ ਲਿਆਉਣਾ, ਮਾੜਾ ਡੰਗਰ ਨਹੀਂ ਲਿਆਉਣਾ।
ਬਿਲਕੁਲ ਜੀ ਬਿਲਕੁਲ।
ਮਾੜਾ ਡੰਗਰ ਤਾਂ ਬਹੁਤ ਮਿਲਦਾ, ਪਰ ਮੈਂ ਮਾੜਾ ਡੰਗਰ ਲਿਆ ਕੇ ਨਹੀਂ ਖੁਸ਼ ਹੈਗਾ।
ਠੀਕ ਹੈ ਜੀ।
ਹਾਂਜੀ, ਤੇ ਇਹ ਡੰਗਰ ਬਹੁਤ ਵਧੀਆ ਡੰਗਰ, ਜਿਵੇਂ ਮਰਜ਼ੀ ਬੀਬੀਆਂ ਚੋਣ, ਜੋ ਮਰਜ਼ੀ ਚੋਣ, ਬਹੁਤ ਵਧੀਆ ਡੰਗਰ ਨੇ।
ਹਾਂ, ਅਬ ਦੋਸਤੋ ਵੀਰ ਮੋਹਰ ਸਿੰਘ ਦੱਸ ਰਿਹਾ ਸੀ ਵੀ ਪੂਰੀਆਂ ਠੰਡੀਆਂ ਧੀਰੀਆਂ ਸੀਲ ਸਲੱਗ ਵਹਿੜਾਂ ਨੇ।
ਹਾਂਜੀ ਹਾਂਜੀ,
ਸੋ ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਸੱਲੀ ਕਰੀ ਚੱਲੇ, ਠੀਕ ਆ।
ਜਿਵੇਂ ਮਰਜ਼ੀ ਜੀ, ਜਿਵੇਂ ਮਰਜ਼ੀ। ਹਾਂਜੀ, ਲੈ ਜਿਵੇਂ ਮਰਜ਼ੀ ਬਹਿ ਜਾਓ ਜੀ, ਕੋਈ ਗੱਲ ਨਹੀਂ।
ਸੋ ਬਹੁਤੇ ਘਰਾਂ ਦੇ ਵਿੱਚ ਲੇਡੀਜ਼ ਚੁਆਈ ਕਰਦੀਆਂ, ਭੈਣਾਂ ਚੁਆਈ ਕਰਦੀਆਂ ਨੇ, ਠੀਕ ਆ ਜੀ। ਸੱਜੇ ਖੱਬੇ ਬੈਕ ਸਾਈਡ ਜਿਹੜੇ ਬੰਨੇ ਮਰਜ਼ੀ ਫੜ ਫੜ ਕੇ ਤੁਸੀਂ ਆਪਣਾ ਤਸੱਲੀ ਕਰ ਲਿਓ, ਕੋਈ ਲੱਤ ਪੁੱਟਣ ਦਾ ਇਹਨਾਂ ਨੂੰ ਪਤਾ ਨਹੀਂ ਹੈਗਾ।
ਹਾਂ ਹਾਂਜੀ, ਪੂਛਾਂ ਉਸੇ ਘੜੀ ਪੂਛ ਚੱਕਦੀ ਪਈ ਗੱਲ।
ਆ ਵੀ ਠੰਡੇ ਧੀਰੇ ਪਸ਼ੂ ਦੀ ਇਹ ਵੀ ਨਿਸ਼ਾਨੀ ਆ, ਪੂਛ ਚੱਕ ਖਲੋਂਦੇ ਆ।
ਹਾਂਜੀ
ਅੱਛਾ ਵੀਰ ਮੋਹਰ ਸਿੰਘ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਗੱਭਣ ਵੈੜ ਤੋਂ ਹੀ ਕਰ ਲਈਏ।
ਹਾਂਜੀ
ਇਹ ਤਾਂ ਸੂਆ ਦੱਸਦੀ ਆ, ਕਿੰਨਵਾਂ ਸੂੰਦੀ ਆ?
ਜੀ। ਘਰ ਵਾਲਿਆਂ ਨੇ ਤਾਂ ਆਪਾਂ ਨੂੰ ਐਤਕੀ ਦੂਜਾ ਦੱਸਿਆ, ਪਰ ਆਪਾਂ ਭਾਵੇਂ ਦੂਜਾ ਮੰਨ ਲਈਏ ਤੀਜਾ ਮੰਨ ਲਈਏ, ਆਪਾਂ ਇਹ ਕਹਿ ਨਹੀਂ ਸਕਦੇ। ਉਹਨਾਂ ਆਪਾਂ ਨੂੰ ਦੂਜਾ ਕਿਹਾ ਕਿ ਸੋਣਾ ਜੀ।
ਠੀਕ ਆ, ਮਤਲਬ ਅੱਗੋਂ ਉਹਨਾਂ ਨੇ ਦੂਜਾ ਕਿਹਾ, ਚਾਹੇ ਕੋਈ ਭਰਾ ਤੀਜਾ ਮੰਨ ਕੇ ਸੌਦਾ ਕਰ ਲੇ।
ਹਾਂਜੀ, ਐਤਕੀ ਹਾਂਜੀ,
ਲਓ ਦੋਸਤੋ, ਚਾਹੇ ਕੋਈ ਵੀਰ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਵੈਸੇ ਦਿਨ ਤੇ ਕਿੰਨੇ ਕੁ ਪਏ ਆ ਵੈਸੇ ਹਜੇ ਸੂਣ ਚ?
ਬਸ ਹਫ਼ਤੇ ਤੋਂ ਅੰਦਰ ਅੰਦਰ ਸੂ ਪਏਗੀ ਜੀ, 5 ਜਾਂ ਹਫ਼ਤਾ, ਬਸ ਇੰਨੇ ਕੁ ਦਿਨ ਮਸਾਂ ਲਵੇਗੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਜਿਵੇਂ ਮਰਜ਼ੀ ਤਿੱਪਣ ਕਰ ਲਓ।
ਸੋ ਬਾਕੀ ਟਿੱਪਣ ਟੁੱਪਣ ਹੈ, ਪੂਰੀ ਤਸੱਲੀ ਸੀ ਆਪਣੀ। ਲਓ ਦੋਸਤੋ, ਵੈਸੇ ਵਪਾਰੀ ਬੰਦਿਆਂ ਦਾ ਕੰਮ ਆ, ਵਪਾਰੀ ਵੀਰਾਂ ਦਾ ਕੰਮ ਹੈ ਵੀ ਆਪਣੀ ਤਸੱਲੀ ਆ, ਠੀਕ ਆ ਜੀ। ਉਹ ਬਖੂਬੀ ਢੰਗ ਨਾਲ ਕਰਕੇ ਲੈ ਕੇ ਆਉਂਦੇ ਆ। ਕੋਈ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਤੁਸੀਂ ਵੀ ਆਪਣੀ ਚੌਂ ਥਣਾਂ ਦੀ ਟਿੱਪ ਕੇ ਵਰਾ ਕੇ ਤਸੱਲੀ ਕਰ ਸਕਦੇ ਜੇ। ਸੋ ਚਾਰੇ ਥਣਾਂ ਸਪੇਸ ਵੰਡ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ। ਕੋਈ ਹਫ਼ਤਾ ਕੁ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ ਹਫ਼ਤਾ ਕੁ ਹਜੇ ਲੈਂਦੀ ਆ। ਕ੍ਰੋਸ ਅੰਗ ਦੇ ਵਿੱਚ ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਵਜਨ ਵੁਜਨ ਪੂਰਾ ਬੈਠਦਾ, ਠੀਕ ਆ ਜੀ।
ਤੇ ਵੱਡੀਆਂ ਵਹਿੜਾਂ ਦੇ ਵਿੱਚ ਹੀ ਤੁਸੀਂ ਇਹਨੂੰ ਮੰਨ ਸਕਦੇ ਜੇ, ਵੈਸੇ ਮੀਡੀਅਮ ਤੋਂ ਥੋੜੀ ਜਿਹੀ।
ਹਾਂਜੀ, ਮੇਰਾ 5 ਫੁੱਟ ਕੱਦ, ਸਾਡਾ 4 ਫੁੱਟ ਤਾਂ ਹੁਣ ਤੱਕ।
ਬਿਲਕੁਲ ਬਿਲਕੁਲ।
ਹਾਂਜੀ
ਸੋ ਮੀਡੀਅਮ ਹਾਈਟ ਤੋਂ ਉੱਚੀ ਹਾਈਟ ਵਿੱਚ ਇਹਨੂੰ ਅਕਾਊਂਟ ਕਰ ਲਿਓ, ਠੀਕ ਹੈ ਜੀ। ਸੋਹਣੇ ਪਿੱਠ ਪੁੱਠ ਦੇ ਵਿੱਚ ਆ।
ਹਾਂਜੀ,
ਸੋ ਹਵਾਨੇ ਲੇਵੇ ਦੀ ਕੁਆਲਿਟੀ ਚੰਗੀ ਆ। ਆਹ ਦੇਖੋ ਜੀ, ਠੀਕ ਆ। ਸੋ ਚੌਰਸ ਲੇਵਾ ਬਿਲਕੁਲ ਮੁੱਢ ਤੋਂ, ਠੀਕ ਆ ਜੀ। ਤੇ ਬਾਕੀ 5-7 ਦਿਨਾਂ ਦੇ ਵਿੱਚ ਹੋਰ ਵੀ ਆਪਾਂ ਉਮੀਦ ਕਰ ਸਕਦੇ ਵੀ ਸੋਹਣਾ ਵਿਖਾਲਾ ਬਣਾ ਕੇ ਤਿਆਰ ਕਰੂਗੀ, ਠੀਕ ਆ।
ਐ ਪੂਰਾ ਹਵਾਨਾ ਬਣਾ ਦੇ। ਹਾਂਜੀ
ਸੋ ਆਹ ਬੈਕ ਸਾਈਡ ਤੋਂ ਲੇਵੇ ਦੀ ਜਿਹੜੀ ਦੋਸਤੋ ਬਣਤਰ ਆ, ਆਹ ਲਓ ਜੀ,
ਹਾਂਜੀ, ਜਿਵੇਂ ਮਰਜ਼ੀ ਬਹਿ ਜਾਓ, ਕਿਹੜੇ ਮਰਜ਼ੀ ਪਾਸੇ ਬਹਿ ਜਾਓ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਇਹ ਵਹਿੜ ਜਿਹੜੀ ਦੋਸਤੋ ਗੱਭਣ ਆ, ਤਿਆਰੀ ਵਾਲੀ ਆ। ਸੋ ਜਿਹੜੇ ਵੀਰ, ਠੀਕ ਆ, ਤਿਆਰੀ ਵਾਲਾ ਪਸ਼ੂ ਖਰੀਦਣਾ ਚਾਹੁੰਦੇ ਆ, ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਠੀਕ ਆ ਜੀ। ਤੇ ਮੁੱਲ ਬਾੜੀ ਪੁੱਛ ਲੈਨੇ ਵੀਰ ਤੋਂ ਕੀ ਡਿਮਾਂਡ ਕਰਦੇ ਨੇ। ਅੱਛਾ ਵੀਰ ਮੋਹਰ ਸਿੰਘ, ਕੀ ਮੰਗ ਕਰਦੇ ਆ, ਕਿੱਥੋਂ ਤੱਕ ਲੈ ਦੇ ਰਹੂਗਾ, ਡਿਮਾਂਡ ਕੀ ਰਹੂਗੀ ਇਹਦੀ?
ਵੀਰ ਜੀ, ਭਾਵੇਂ ਇਹਦਾ ਭਾਵੇਂ 80 ਵੀ ਕਰ ਲਈਏ ਤਾਂ ਵੀ ਚੱਲਦਾ, 70 ਕਰ ਲਈਏ ਤਾਂ ਵੀ ਚੱਲਦਾ ਜੀ।
ਹਾਂਜੀ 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 ਹਾਂਜੀ, 68,000 ਦੇ ਵਿੱਚ।
ਆਪਾਂ 68,000 ਦੇ ਵਿੱਚ ਦੇ ਦਾਂਗੇ। ਹਾਂਜੀ,
ਯੈਸ ਨੋ ਹੀ ਹੈ ਕਿ ਵਿੱਚੋਂ ਹੋਰ ਵੀ ਹੋ ਜਾਊਗਾ ਥੋੜਾ ਬਹੁਤਾ?
ਮਾਨ ਤਾਂ ਥੋੜਾ ਬਾਲਾ ਹੋ ਜਾਏਗਾ ਜੀ।
ਕਰ ਦਿਓ ਜੇ ਖੁੱਲਾ ਹੈ।
ਹਾਂਜੀ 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 ਹਾਂਜੀ, ਮਿੰਟ ਚ ਮਿੰਟੋ ਮਿੰਟ।
ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਮੈਨੂੰ ਲੱਗਦਾ ਵੀ ਭੈਣ ਭਰਾਵਾਂ ਨੇ ਮਿੰਟਾਂ 'ਚ ਸੌਦੇ ਕਰਨੇ।
ਇਹਦਾ ਆਪਾਂ ਕਿੱਥੇ ਵੀ ਗਈਆਂ, ਉਹਨਾਂ ਦੇ ਮੈਨੂੰ ਫੋਨ ਵੀ ਆਏ ਨੇ, ਕਹਿੰਦੇ ਸਾਨੂੰ ਜੋ ਡੰਗਰ ਦਿੱਤਾ ਬਹੁਤ ਵਧੀਆ ਡੰਗਰ ਦਿੱਤਾ, ਮਾੜਾ ਡੰਗਰ ਨਹੀਂ, ਤਸੱਲੀ ਫੁੱਲ ਉਹਨਾਂ।
ਹਾਂ, ਵੀ ਤਸੱਲੀ ਆ ਸਾਨੂੰ, ਸੰਤੁਸ਼ਟੀ ਹੈ ਨਾ।
ਹਾਂਜੀ, ਸਾਨੂੰ ਫੋਨ ਆਉਂਦੇ ਰਹੇ ਉਹਨਾਂ ਦੇ।
ਠੀਕ ਹੈ, ਠੀਕ ਆ। ਸਵਾਦ ਤਾਂ ਫੇਰ ਹੀ ਆ ਜੀ ਕੋਈ ਭੈਣ ਭਰਾ ਦਾ ਰਿਸਪੌਂਸ ਚੰਗਾ ਆਵੇ।
ਹਾਂਜੀ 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 ਹਾਂਜੀ,
ਲਓ ਵੀ ਦੋਸਤੋ, 68,000 ਦੇ ਵੀਰ ਮੋਹਰ ਸਿੰਘ ਕਹਿੰਦਾ ਵੀ ਇਹ ਦੇ ਦਿਆਂਗੇ। ਬਾਕੀ ਪਲੀ ਜੰਮੀ ਚੰਗੀ ਆ, ਤੁਸੀਂ ਵੇਖ ਹੀ ਲਿਆ, ਕੋਈ ਲਸੇਰੀ ਜਾਂ ਲਿੱਸੀ ਨਹੀਂ ਗੀ, ਗੁੰਦਵੇਂ ਸਰੀਰ ਦੇ ਵਿੱਚ ਆ, ਵਜਨ ਵਜਨ ਪੂਰਾ ਤੇ ਹਵਾਨੇ ਲੇਵੇ ਦੀ ਦਿੱਖ ਵੀ ਚੰਗੀ ਆ। 68,000 ਦੇ ਵਿੱਚੋਂ ਵੀ ਕੋਈ ਵੀਰ ਮਾਨ ਨਾਲ ਫੋਨ ਕਰਦਾ ਤੇ ਵਿੱਚੋਂ ਛੋਟ ਛੱਪਾ ਜਿੰਨਾ ਵੀ ਹੋ ਸਕਦਾ ਮੌਕੇ ਤੇ ਮਾਨਤਾਨ ਹੋਊਗਾ। ਬਾਕੀ ਆਰਡਰ ਕੁਆਲਿਟੀ ਚੰਗੀ ਆ, ਕੋਈ ਭਰਾ ਕੇ ਕੋਈ ਟਿੱਪ ਕੇ ਤਸੱਲੀ ਕਰ ਲੇ। ਸੋ ਇਹੋ ਜਿਹੇ ਪਸ਼ੂ ਦਾ ਦੋਸਤੋ ਵਾਧਾ ਹੈ, ਠੀਕ ਆ ਜੀ, ਕਿਉਂਕਿ ਠੰਡੀ ਧੀਰੀ ਆ, ਠੰਡੀ ਧੀਰੀ ਆ। ਕੋਈ ਲੇਡੀਜ਼ ਚਵਾਈ ਕਰਨੀ ਚਾਹੁੰਦੀ ਆ, ਕਿਸੇ ਭੈਣਾਂ ਨੇ ਚਵਾਈ ਕਰਨੀ ਆ, ਕੋਈ ਬੱਚਾ ਬਹਿ ਕੇ ਵੀ ਚਵਾਈ ਕਰ ਸਕਦਾ, ਕੋਈ ਲੱਤ ਛੱਡਦਾ ਇਹਨੂੰ ਪਤਾ ਨਹੀਂ, ਵੈਸੇ ਤਸੱਲੀ ਬਖਸ਼ ਇਹ ਵਹਿੜ ਆ। ਸੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਕਿ ਸੈਕਿੰਡ ਨੰਬਰ ਤੇ ਜਰਸੀ ਵਹਿੜ ਤੁਹਾਨੂੰ ਦਿਖਾਉਣੇ ਆ ਦੋਸਤੋ, ਠੀਕ ਆ। ਜਰਸੀ ਵਹਿੜ ਆ ਤੇ ਜਰਸੀ ਦੇ ਵਿੱਚ ਥੋੜਾ ਜਿਹਾ ਕੋਈ ਕ੍ਰੋਸ ਤੁਸੀਂ ਮੰਨ ਸਕਦੇ ਜੇ ਰੰਗ ਪ੍ਰਿੰਟ ਨੂੰ ਵੇਖਦੇ ਹੋਏ, ਬਾਕੀ ਵਧੇਰੇ ਪੱਖ ਜਿਹੜਾ ਉਹ ਜਰਸੀ ਬਰੀਡ ਦੇ ਵਿੱਚ ਆ ਜਾਂਦੀ ਹੈ, ਠੀਕ ਆ। ਸੋ ਆਹ ਦੇਖੋ ਜੀ। ਅੱਛਾ ਵੀਰ ਮੋਹਰ ਸਿੰਘ, ਇਹਦਾ ਸੂਆ ਕਿੰਨਵਾਂ ਸੂਈ ਜਰਸੀ?
ਇਹ ਵੀ ਆਪਾਂ ਘਰ ਵਾਲਿਆਂ ਨੇ ਆਪਾਂ ਨੂੰ ਦੂਜਾ ਹੀ ਕਿਹਾ ਇਹ।
ਅੱਛਾ ਜੀ,
ਹਾਂਜੀ, ਦੂਜਾ ਸੂਆ ਸੂਣਾ ਤੇ ਆਪਾਂ ਜਿਵੇਂ ਧਿਆਨ ਨਾਲ ਮੰਨ ਸਕਦੇ, ਭਾਵੇਂ ਤੀਜਾ ਮੰਨ ਲਈਏ, ਭਾਵੇਂ ਦੂਜਾ ਮੰਨ ਲਈਏ।
ਇਹ ਆਪਾਂ ਗੱਭਣ ਹੀ ਲਈ ਸੀ, ਆਪਣੇ ਕੋਲ ਹੀ ਸੂਈ ਇੱਥੇ।
ਹਾਂਜੀ, ਗੱਭਣ ਲਿਆਂਦੀ। ਹਾਂਜੀ, ਆਪਣੇ ਕੋਲ ਸੂਈ ਆਣ ਕੇ।
ਅੱਜ ਦਿਨ ਇਹਨੂੰ ਕਿੰਨੇ ਹੋ ਗਏ ਆ?
ਆਪਣੇ ਕੋਲ ਇਸ ਟਾਈਮ ਆਪਣੇ 7 ਦਿਨ ਹੋ ਗਏ ਸੂਈ ਨੂੰ।
7 ਕੁ ਦਿਨ ਹੋ ਗਏ ਆ।
ਹਾਂਜੀ, ਉਹ ਵੱਛੀ ਜੀ।
ਬੱਚਾ ਮਗਰ ਦੇ ਕੀ? ਮਗਰ ਵੱਛੀ ਆ।
ਹਾਂਜੀ
ਲੈ ਵੀਰ ਮੋਹਰ, ਇਹਨੂੰ ਉਠਾ ਦੀ, ਬੱਚੇ ਨੂੰ ਉਠਾ ਦਈਏ। ਵੱਛੀ ਵੀ ਮਦਰ ਦੇ ਉੱਪਰ ਹੀ ਹੈ ਨਾ।
ਹਾਂਜੀ,
ਲਓ ਵੀ ਨਾੜੂ ਬੱਚੇ ਦੇ ਨਾਲ ਆ ਦੋਸਤੋ। ਵੱਛੀ ਵੀ ਤੁਸੀਂ ਵੇਖੋ, ਰੰਗ ਪ੍ਰਿੰਟ ਲਾਲ ਤੇ ਹਾਂਜੀ ਵਾਈਟ ਰੰਗ ਪ੍ਰਿੰਟ ਆ।
ਐਰ ਸ਼ਹਿਰ ਦੇ ਵਿੱਚ ਆ ਜਾਂਦੀ ਸਾਨੂੰ।
ਸੋਹਣੇ ਰੰਗ ਪ੍ਰਿੰਟ ਦੇ ਵਿੱਚ ਮਗਰ ਵੱਛੀ ਆ, ਬਹੁਤ ਖੂਬਸੂਰਤ, ਮਦਰ ਦੇ ਉੱਪਰ ਹੀ ਆ। ਐਰ ਸ਼ਹਿਰ ਦੇ ਵਿੱਚ ਜਿੱਦਾਂ ਇੱਕ ਟੀਕਾ ਕ੍ਰਾਸ ਹੋ ਜਾਂਦਾ ਨਾ, ਉਹ ਟਾਈਪ ਦੀ ਤੁਸੀਂ ਵੱਛੀ ਮੰਨ ਸਕਦੇ ਜੀ। ਅੱਛਾ ਵੀਰ ਮੋਹਰ ਸਿੰਘ, ਅੱਜ ਇਹਨੂੰ ਹਫ਼ਤੇ ਕੁ ਦੇ ਨੇੜੇ ਤੇੜੇ ਹੋ ਗਿਆ ਸੂਈ ਨੂੰ, ਤੇ ਦੁੱਧ ਹੁਣ ਕਿੰਨੇ ਤੇ ਚੱਲ ਰਹੀ ਹੈ?
ਹਾਂਜੀ। ਦੁੱਧ ਇਸ ਟਾਈਮ 12 ਕਿੱਲੋ ਜੀ, ਕੰਡੇ ਦਾ ਤੋਲਮਾ।
12 ਕਿੱਲੋ।
ਹਾਂਜੀ।
ਠੀਕ, ਬਾਕੀ ਚੋਣ ਚਾਣ ਕਿੱਦਾਂ?
ਚੋਣ ਚਾਂ ਬਿਲਕੁਲ ਵਧੀਆ, ਜਿਵੇਂ ਮਰਜ਼ੀ ਚੋਵੋ ਜੀ, ਜਿਵੇਂ ਮਰਜ਼ੀ ਬਹੋ ਥੱਲੇ, ਕੋਈ ਗੱਲ ਨਹੀਂ।
ਠੀਕ ਹੈ। ਅੱਛਾ ਜੀ।
ਹਾਂਜੀ। ਤੇ ਹਾਂਜੀ, 12 ਕਿੱਲੋ ਚਵਾ ਕੇ ਤੋਲ ਦਿਆਂਗੇ ਜੀ।
ਅੱਛਾ, 12 ਕਿੱਲੋ ਜਿਹੜਾ ਆਪਾਂ ਚਵਾ ਦਾਂਗੇ ਉਹ ਨਾ। ਅੱਛਾ, ਤੇ ਮੋਰ ਵੀ ਤੇ ਅੱਜ ਇੱਕ ਤੁਸੀਂ ਦੱਸਿਆ ਥਣ ਮਾੜਾ ਮੋਟਾ ਰੱਖਦੀ ਆ।
ਹਾਂਜੀ, ਇਹ ਥਣ ਨਾ ਥੋੜਾ ਜਿਹਾ ਗਿਲਟੀ ਹੀ ਵੇਚਣ ਦੇ ਆਹ ਗਿਲਟੀ ਤੇ ਗਿਲਟੀ ਦਾ ਆਪਰੇਸ਼ਨ ਕਰਕੇ ਕੱਢੀ ਤੇ ਥਣ ਬਿਲਕੁਲ ਵਧੀਆ, ਬਿਲਕੁਲ।
ਅੱਛਾ ਜੀ, ਪੋਲਾ ਵਰਦਾ ਹਨਾ, ਆ ਵਰਾ ਕੇ ਵਿਖਾਓ ਮਾੜਾ ਜਿਹਾ।
ਹਾਂਜੀ, ਬਿਲਕੁਲ ਆਵੇ ਬਿਲਕੁਲ।
ਆ ਲਓ ਜੀ। ਤੇ ਧਾਰਾਂ ਧੂਰਾਂ ਪੂਰੀਆਂ ਨੇ, ਅਗਲੇ ਨਾਲ ਅਗਲਾ ਪੂਰਾ।
ਹਾਂਜੀ, ਧਾਰਾਂ ਸਾਰੇ ਪੂਰੀਆਂ, ਅਗਲੇ ਬਿਲਕੁਲ ਬਰਾਬਰ ਤੇ ਵੱਧ ਹੀ ਕੱਢਦਾ, ਉਹਦੇ ਨਾਲ ਵੱਧ ਕੱਢਦਾ, ਵੱਧ ਕੱਢਦਾ ਤਾਂ।
ਅੱਛਾ ਜੀ, ਕਿਉਂਕਿ ਵੱਧ ਦੁੱਧ ਹੈਗਾ ਇਹਦੇ ਚ।
ਹਾਂਜੀ, ਵੱਧ।
ਲਓ ਵੀ ਠੀਕ ਆ ਜੀ।
ਹਾਂਜੀ,
ਤੇ ਹੁਣ ਚੋਈ ਚਵਾਈ ਆ, ਸੁਬਾਹ ਕਿੰਨੇ ਕੁ ਵਜੇ ਚੋਈ ਆ?
ਇਹ ਆਪਾਂ 6:30 ਤੋਂ ਮਗਰੋਂ ਚੋਈ, ਅੱਜ ਨਾ ਰਾਤ ਵੇਲੇ ਚੋਈ ਸੀ ਤਾਂ ਤੂੜੀ ਤਾੜੀ ਬਣਾਉਂਦੇ ਰਹੇ ਤੇ ਅੱਜ ਨਾ ਆਪਾਂ ਹਿਸਾਬ ਨਾਲ ਮੈਨੂੰ 8 ਹੀ ਵੱਜ ਗਏ, 7 ਹੀ ਵੱਜ ਗਏ ਚੋਣੇ, ਲੇਟ ਚੋਈ ਹੈ।
ਅੱਛਾ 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 ਅੱਛਾ, ਲੇਟ ਹੀ ਚੋਈ ਕੀਤੀ ਆ, ਲੇਟ ਹੀ ਚੋਈ ਕੀਤੀ ਆ।
ਹਾਂਜੀ।
ਲਓ ਦੋਸਤੋ, ਵੈਸੇ ਵੀਡੀਓ ਦਾ ਆਪਣਾ ਟਾਈਮ ਜਿਹੜਾ ਤੁਹਾਨੂੰ ਨੋਟ ਕਰਾਉਣੇ ਆ ਵੀ ਤੜਕੇ ਕੋਈ 8:30 9 ਵਜੇ ਬਣਾਉਣੀ ਸੀਗੀ, ਤੇ ਬਾਅਦ ਵਿੱਚ ਮੈਂ ਵੀਰ ਨੂੰ ਫੋਨ ਕਰਤਾ ਸੀ ਵੀ ਥੋੜਾ ਜਿਹਾ ਲੇਟ ਹੋ ਜਾਣਾ, ਇਸ ਕਰਕੇ ਹੁਣ ਕੋਈ 10 ਕੁ ਵਜੇ ਵੀਡੀਓ ਬਣਾ ਰਹੇ ਆ ਤੇ ਸਵੇਰ ਚਵਾਈ ਜਿਹੜੀ ਆ ਇਹਦੀ ਕਰ ਲਈ ਆ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਪਰ ਫਿਰ ਵੀ ਕਿਸੇ ਵੀਰ ਨੇ ਚੋ ਕੇ ਵੇਖਣੀ ਅਗਲੇ ਨਾਲ ਅਗਲਾ ਪੂਰਾ ਭਰਾ ਕੇ ਤੁਸੀਂ ਤਸੱਲੀ ਕਰ ਸਕਦੇ ਜੇ।
ਹਾਂਜੀ, ਭਾਵੇਂ 4 ਟਾਈਮ ਚੋ, 5 ਟਾਈਮ ਚੋ।
ਤੇ ਵਰਨ ਵੁਰਨ ਬਿਲਕੁਲ ਪੋਲਾ।
ਹਾਂਜੀ, ਬਿਲਕੁਲ ਪੋਲਾ ਜੀ, ਬਿਲਕੁਲ ਮਿੰਟੋ ਮਿੰਟ ਚੋਈ ਜਾਂਦੀ ਹੈ।
ਠੀਕ ਹੈ ਜੀ,
ਹਾਂਜੀ, ਧਾਰ ਵੀ ਮੋਟੀ ਬਿਲਕੁਲ ਸਾਰੇ ਥਾਂ।
ਠੀਕ ਹੈ ਜੀ।
ਹਾਂਜੀ।
ਤੇ 12 ਕੁ ਲੀਟਰ ਹੁਣ ਚਵਾ ਰਹੀ ਹੈ, ਤੇ ਉਮੀਦ ਕਰਦੇ ਆ ਵੀ ਦੇ ਦੂਗੀ ਕੋਈ 13-14 ਲੀਟਰ ਪਲੱਸ ਕਿ 15 ਪਲੱਸ।
ਹਾਂਜੀ, 20 ਲੀਟਰ ਆਪਾਂ ਮੈਂ 20 ਤੋਂ ਕਹਿਣਾ, ਮੈਂ ਮੇਰੇ ਕੋਲ ਰਹਿ ਗਈ ਨਾ 10 ਦਿਨ, ਤੇ 10 ਦਿਨਾਂ ਚ ਮੈਂ 20 ਚਵਾ ਕੇ ਦਿਆਂਗਾ, ਇਹ ਮੇਰੀ ਗਰੰਟੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਬਾਕੀ ਹੈ ਰੱਸੀ ਰੁੱਸੀ ਵੰਗਾ ਪਾਉਣ ਦੀ ਲੋੜ ਨਹੀਂ।
ਕੁਛ ਨਹੀਂ ਪਾਉਣਾ ਜੀ, ਕੁਛ ਨਹੀਂ ਪਾਉਣਾ।
ਠੀਕ ਹੈ, ਲਿਆ ਵੀਰ ਮੋਹਰ।
ਆਪਾਂ ਚੋ ਕੇ ਉਵੇਂ ਚੋਣੇ, ਬਿਨਾਂ ਵੱਛੀ ਤੋਂ ਚੋਣੇ ਆ, ਵੱਛੀ ਸਾਈਡ ਤੇ ਬੰਨ ਕੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਸੋ ਬੱਚਾ ਵੀਰਾਂ ਦਾ ਵੀ ਇੱਕ ਸਾਈਡ ਤੇ, ਬਾਅਦ ਵਿੱਚ ਬੱਚੇ ਨੂੰ ਦੁੱਧ ਪਿਆ ਦਿੰਦੇ ਆ। ਤੇ ਫਿਲਹਾਲ ਤੁਸੀਂ ਵਹਿੜ ਵੇਖ ਕੇ ਚੈੱਕ ਕਰ ਸਕਦੇ ਜੇ, ਠੀਕ ਆ। ਕੱਦ ਕਾਠ ਵਹਿੜ ਦਾ ਚੰਗਾ, ਇੱਕ ਜਿੱਦਾਂ ਆਪਾਂ ਪੰਜਾਬ ਵਾਲੀ ਜਰਸੀ ਵੇਖਦੇ ਆ, ਕੱਦ ਓਡਾ ਹੀ ਆ ਇਸ ਵਹਿੜ ਦਾ।
ਹੌਲੀ
ਆ ਲਓ ਜੀ, ਆ ਲਓ ਜੀ।
ਬਾਹਰ ਨੂੰ ਕੱਢ ਦਈਏ ਤਾਂ।
ਨਹੀਂ ਨਹੀਂ, ਬਹੁਤ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਇਧਰ ਆ। ਟੱਪ ਜਾ।
ਲਓ ਜੀ, ਠੀਕ ਆ। ਸੋ ਦੋਸਤੋ, 12 ਲੀਟਰ ਹੁਣ ਦੁੱਧ ਤੇ ਚੱਲਣ ਡਈ ਆ। ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ ਤੁਹਾਨੂੰ, ਠੀਕ ਆ।
ਚਲੋ ਚਲੋ ਚੱਲ ਚੱਲ ਅੰਦਰ।
ਸੋ ਬਾਕੀ ਅੱਗੇ ਜਿਹੜਾ ਕੋਈ ਵੀਰ ਚੰਗੀ ਸਾਂਭ ਸੰਭਾਲ ਕਰ ਲੂਗਾ, ਚੰਗੀ ਸੇਵਾ ਕਰ ਲੂਗਾ, ਦੁੱਧ ਵਧੂਗੀ ਅਜੇ ਅੱਗੇ। ਤੇ ਇਹਦਾ ਵੀਰ ਮੋਰ ਕੀ ਕਰਦੇ ਆ ਮੁੱਲ ਫਿਰ?
ਇਹਦਾ ਵੀ ਆਪਾਂ 75 ਕਰਦੇ ਆ ਜੀ, ਤੇ ਦੇ ਲੈ ਚ ਆਪਾਂ 68 ਚ ਬਰਾਬਰ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ ਜੀ, 68,000 ਦੇ ਵਿੱਚੋਂ।
ਹਾਂਜੀ, 68 ਚ ਕਰ ਦਾਂਗੇ। ਥੋੜੇ ਬਾਲ ਆਪਾਂ ਯਾਨੀ ਕਿ ਕਰਨਾ ਘੱਟ ਵੱਧ, ਜ਼ਿਆਦਾ ਨਹੀਂ ਕਰ ਸਕਦੇ।
ਠੀਕ ਹੈ ਜੀ, ਠੀਕ ਹੈ ਜੀ,
ਯਾਨੀ ਕਿ ਮੈਨੂੰ ਖੁਦ ਉਸ ਹਿਸਾਬ ਨਾਲ ਪਈਆਂ ਤੇ ਆਪਾਂ ਖਰਚਾ ਪਾਣੀ ਲੈਣਾ ਬਸ, ਹੋਰ ਕੁਛ ਨਹੀਂ ਆਪਾਂ ਲੈਣਾ ਇਹਦੇ ਚੋਂ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਵੀ 68,000 ਤੇ 68,000 ਦੇ ਵਿੱਚੋਂ ਚਲੋ ਬਾਕੀ ਬਣਦਾ ਸਰਦਾ ਜੋ ਵੀ ਗੁੰਜਾਇਸ਼ ਹੋਈ ਕੱਢ ਦਿਓ ਵਿੱਚੋਂ।
ਹਾਂਜੀ ਹਾਂਜੀ, ਪੂਰੇ ਪੂਰੇ ਹਿਸਾਬ ਤੇ। ਹਾਂਜੀ, ਜੋ ਮਾੜਾ ਮੋਟੀ ਗੁੰਜਾਇਸ਼ ਕਿੰਨੀ ਨਿਕਲੀ ਗੁੰਜਾਇਸ਼ ਆਪਾਂ ਕੱਢਾਂਗੇ, ਕੋਈ ਗੱਲ ਨਹੀਂ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, 68,000 ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਕੱਢ ਦਾਂਗੇ, ਜੋ ਵੀ ਕਸਰ ਹੋਈ ਮਾਣ ਤਾਂ ਕਰ ਦਾਂਗੇ ਕਿਸੇ ਵੀਰ ਦੇ ਘਰ ਆਏ ਦਾ। ਸੋ ਬਾਕੀ ਥਣ ਲੇਵੇ ਦੀ ਇੱਕ ਵਾਰ ਤੁਹਾਨੂੰ ਥੋੜੀ ਜਿਹੀ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ। ਆਹ ਲਓ ਜੀ। ਸੋ ਹੈ ਵੈਸੇ ਠੰਡੀਆਂ ਧੀਰੀਆਂ ਦੋਨੋਂ ਹਨਾ, ਸੀਲ ਸਲਾਗਾ।
ਹਾਂਜੀ, ਬਿਲਕੁਲ ਜੀ, ਜਿਵੇਂ ਮਰਜ਼ੀ ਬਹਿ, ਕਿਹੜੇ ਮਰਜ਼ੀ ਚੋਲੋ।
ਲੈ ਜੀ।
ਹਾਂਜੀ, ਚਲੋ ਅੰਦਰ,
ਲਓ ਦੋਸਤੋ, ਇਹ ਦੋ ਨਗ ਸੀ ਅੱਜ ਵੀਰ ਦੇ ਕੋਲ, ਠੀਕ ਆ ਜੀ।
ਚਲੋ ਅੰਦਰ ਚੱਲ।
ਇੱਕ ਗੱਭਣ ਵਹਿੜ ਤੁਹਾਨੂੰ ਦਿਖਾਈ ਆ, ਚੰਗੀ ਵਹਿੜ ਹੈ ਇਹ ਵੀ, ਠੀਕ ਆ ਜੀ, ਹਵਾਨੇ ਲੇਵੇ ਦੀ ਸਾਫ ਸੁਥਰੀ ਆ। ਤੇ ਇੱਕ ਬਿਲਕੁਲ ਤਾਜੀ ਸੂਈ ਸਵਾਈ ਤੁਹਾਨੂੰ ਵਹਿੜ ਦਿਖਾਤੀ ਆ ਜਰਸੀ ਕਰਾਸ ਅੰਗ ਦੇ ਵਿੱਚ, ਠੀਕ ਆ। ਤੇ ਇਹ ਦੋ ਨਗ ਨੇ। ਤੇ ਵੀਰ ਮੋਹਰ ਇੱਕ ਨੰਬਰ ਆਪਣੇ ਬੋਲ ਦਈਏ।
ਇੱਕ ਹੈਗਾ ਆਪਣਾ 95309
ਹਾਂਜੀ,
37238 ਤੇ 76961 37238।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਦੋਸਤੋ, ਇਹ ਨੰਬਰ ਨੇ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਦੋ ਐਨੀਮਲ ਸੀ ਅੱਜ ਵੀਰ ਦੇ ਕੋਲ, ਪਸ਼ੂ ਆਉਂਦੇ ਰਹਿਣਗੇ, ਠੀਕ ਹੈ ਜੀ। ਕੋਈ ਇੱਕ ਇੱਕ ਦੋ ਨਗ, ਕੋਈ ਤਿੰਨ ਨਗ, ਜਦੋਂ ਵੀ ਆਉਂਦੇ ਆ ਤੁਸੀਂ ਵਧੇਰੇ ਡਿਟੇਲ ਲੈ ਸਕਦੇ ਜੀ।
ਇੱਕ ਆਪਣੇ ਭਰਾਵਾਂ ਅੱਗੇ ਬੇਨਤੀ ਹੈ, ਬਾਕੀ ਜੋ ਮੈਂ ਮੰਗਿਆ ਬਿਲਕੁਲ ਜਾਇਜ਼ ਮੰਗਿਆ, ਤੇ ਕੋਈ ਆਣ ਕੇ ਵੀਰ ਨਾ ਘਟਾਵੇ ਨਾ ਪੈਸਾ, ਕਿਉਂਕਿ ਮੈਂ ਨਾ ਬਿਲਕੁਲ ਜਾਇਜ਼ ਮੰਗਣ ਡਿਆ, ਕਿਉਂਕਿ ਮੈਨੂੰ ਪੂਰੇ ਪੂਰੇ ਰੇਟ 'ਚ ਪਈਆਂ ਨੇ ਤੇ ਆਪਾਂ ਕੋਈ ਤੋਂ ਵੱਧ ਲੈਣਾ ਨਹੀਂ ਪੈਸਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆ ਬਾਕੀ ਮੋਹਰ ਵੀਰੇ, ਬਾਕੀ ਚੀਜ਼ ਤਸੱਲੀ ਬਖਸ਼ ਆ, ਚੀਜ਼ ਤਸੱਲੀ ਆਪਦੀ ਕਰਨ, ਚੀਜ਼ 'ਚ ਕੋਈ ਫਾਲਟ ਕਮੀ ਹੋਵੇ ਤੇ ਚਲੋ ਉਹ ਗੱਲ ਹੋਰ ਆ।
ਹਾਂਜੀ ਹਾਂਜੀ, ਕਿਉਂਕਿ ਮੈਨੂੰ ਦੱਸਿਆ ਅੱਗੇ ਮੈਂ ਤੁਹਾਨੂੰ ਦੱਸਿਆ ਹੁਣ ਦੱਸਾਂ, ਮੈਂ ਘਰਾਂ 'ਚ ਜਾਂਦਾ, ਜਦੋਂ ਗਾਂ ਵੇਖੀ ਦੀਆਂ ਗਾਵਾਂ ਜੋ ਛੜਾਂ ਮਾਰਦੀਆਂ ਮੈਂ ਉੱਥੇ ਹੀ ਛੱਡ ਆਈ ਦੀਆਂ, ਪਰ ਮੈਂ ਠੰਡੀ ਧੀਰੀ ਲੱਭ ਕੇ ਲਿਆਉਣੀ ਗਾਂ, ਨਹੀਂ ਤਾਂ ਆਪਾਂ ਨਹੀਂ ਲਿਆਉਣੀ।
ਆਹਾ,
ਅੱਗੇ ਵੀ ਲਿਆਂਦੀਆਂ ਸੀ, ਉਹ ਵੀ ਠੰਡੀ ਧੀਰੀਆਂ ਇਹ, ਤੇ ਹੁਣ ਵੀ ਲਿਆਂਦੀਆਂ।
ਸਹੀ ਹੈ ਵੀ ਕੋਈ ਦੋ ਪੈਸੇ ਵੱਧ ਖਰਚ ਕਰ ਲੂਗਾ, ਕੋਈ ਚੰਗੇ ਖਰਚ ਕਰ ਲੂਗਾ ਤੇ ਚੰਗਾ ਪਸ਼ੂ ਲੈ ਕੇ ਜਾਵੇ।
ਹਾਂਜੀ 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 ਹਾਂਜੀ।
ਲਓ ਵੀ ਦੋਸਤੋ, ਇਹ ਜ਼ਰੂਰੀ ਬੇਨਤੀ ਵੀਰਾਂ ਦਾ ਵੀ ਪਹਿਲਾਂ ਹੀ ਓਨਾ ਕੁ ਰੇਟ ਆਪਾਂ ਡਿਮਾਂਡ ਕੀਤੀ ਆ। ਚਲੋ ਫਿਰ ਵੀ ਬਾਕੀ ਕਿਸੇ ਗਾਹਕ ਨੇ ਆਪੋ ਆਪਣੀ ਮਨਮਰਜ਼ੀ ਕਰਨੀ, ਆਪੋ ਆਪਣੀ ਸੋਚ ਸਮਝ ਵਰਤਣੀ ਹੁੰਦੀ ਆ। ਇੱਥੇ ਆਣ ਕੇ ਇੱਕ ਵਾਰੀ ਪਸ਼ੂਆਂ ਨੂੰ ਜ਼ਰੂਰ ਵੇਖਿਓ, ਠੀਕ ਆ ਜੀ। ਠੰਡੇ ਧੀਰੇ ਆ, ਸੀਲ ਸਲੱਗ ਪਸ਼ੂ ਆ ਤੇ ਮਨ ਖੁਸ਼ ਹੁੰਦਾ ਵੀ ਪਸ਼ੂ ਛੱਡੀਏ ਨਾ ਲੈ ਕੇ ਜਾਈਏ। ਸੋ ਇਹ ਨਗ ਆ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।